ਕਰੀਨੇ ਚੱਲਣੀ ਹੈ ਉਧਰ ਨੂੰ ਭੈਣ ਚੁੱਗਾ ਤਨ ਮੈਂ ਪਹਿਲੇ ਕਿਹਾ ਸੀ ਭੈਣ ਦੀ ਖੋਦੀ ਜਾਵੇ ਉਹ ਆਜਾ ਗੱਡੀ ਆ ਗਈ ਭੈਣ ਨੂੰ ਭਾਈ ਮੈਂ ਪਹਿਲਾਂ ਭੈਣ ਜਾਉਣਾ ਇੱਥੇ ਇਧਰ ਕੋ ਆ ਚੜ ਗਏ ਬਾਈ ਗੱਡੀਆਂ ਓਏ ਕੋਈ ਨਹੀਂ ਇਧਰ ਮੁੜ ਇਧਰ ਮੁੜ ਗੋਲੀ ਕੋਈ ਕੋਈ ਸੇ ਟਰੈਕ ਅੱਡੇ ਦੋ ਆ ਭਾਈ ਦੋ ਆ ਹੋ ਜਾਂ ਤਨ ਹੋ ਆਉਂਦੀਆਂ ਪੰਜ ਗੱਡੀਆਂ ਥੱਲੇ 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 ਨੰਦ ਸਰ ਜੀ ਪੈਣ ਦੀ ਰੈਣ ਦੇ ਸ਼ੋਰ ਆਇਦਰਾ ਮੂੰਹ ਕਮਾ ਦੇ ਮੇਰੇ ਨਹੀਂ ਯਾਰ ਮੂੰਹ ਕਮਾ ਦੇ ਭੈਣ ਚੋਦਾ ਦੇ ਹੁਣ ਆਏ ਨੂੰ ਗਵਾਇਦਾਂ ਮੇਰੋੜਾ ਸੋ ਪੰਜਾਬ ਦੇ ਲੋਕੋ ਤੁਹਾਨੂੰ ਬਾਰ ਬਾਰ ਤੁਹਾਡੀਆਂ ਜਮੀਰਾਂ ਨੂੰ ਲਾਂਤੀਓ ਕਦੋਂ ਜਾਗੋਗੇ ਕਦੋਂ ਉੱਠੋਗੇ ਕਰ ਖਿੱਚ ਲੈ ਯਾਰ ਭੈਣ ਗੱਲ ਆੜਿਆ ਭੈਣ ਦੀ ਖੁੱਦੀ ਆ ਵਾ ਆਇਦਰਾ ਕਦਰ ਬਾਣ ਦੀ ਭਾਈ ਭੈਣ ਚ ਗੱਡੀ ਮੂਰੇ ਬੱਚ ਮਾਰਨੀ ਸੀ ਨਾ ਯਾਰ ਕਦੋਂ ਤੁਸੀਂ ਉੱਠੋਗੇ ਭੈਣ ਜਦੋਂ ਮਾਫ ਕਰਨਾ ਗਾਲ ਨਿਕਲਦੀ ਆ ਉਹ ਭੈਣ ਚ ਉੱਠਣਾ ਪੰਜਾਬ ਦੇ ਲੋਕੋਂ ਤੁਸੀਂ ਸ਼ਹਿਰਾਂ ਪੀ ਕੇ ਮਾਰਨਾ ਠੀਕ ਆ ਨਹੀਂ ਉੱਠੇ ਤੁਹਾਡੀ ਲਾਹਨਤ ਦਾ ਲੱਖ ਦੀ ਲਾਹਨਤ ਤਾਂ ਬੈਠੇ ਮਰ ਜਾਓ ਘਰਾਂ ਚ ਮਰ ਜਾਓ ਕੋਈ ਗੱਲ ਨਹੀਂ ਜਵਾਕ ਨਾ ਥੱਲੇ ਦੇ ਦੀ ਆਹ ਦੇਖੋ ਭੈਣ ਜਦ ਆਗ ਨਾ ਥੱਲੇ ਆ ਜੇ ਹੋਲੀ ਰੱਖ ਹਾਂ ਗੱਡੀ ਵਿੱਚ ਮਾਰ ਰਹੀ ਗੱਡੀ ਦੇ ਵਈ ਉਹਨੇ ਖਚਾ ਮੋੜ ਮੋੜ ਅੱਛਾ ਵਸ਼ੋ ਕਿਹੜਾ ਰੁਲ ਗਈਆਂ ਹਾਂ ਬਈ ਪਿੰਡ ਚ ਪਿੰਡ ਚ ਵਾਰ ਪਿੰਡ ਚ

ਆ ਮੈਂ ਆ ਫੇਰ ਘੁੰਮ ਗਿਆ ਓਏ ਹਾਂ ਆ ਫੇਰ ਘੁੰਮ ਗਿਆ ਸੋ ਜੇ ਤੁਸੀਂ ਅੱਜ ਨਾਲ ਉੱਥੇ ਠੀਕ ਆ ਸਾਨੂੰ ਤਾਂ ਕੋਈ ਗੱਲ ਨਹੀਂ ਹੈ ਨਹੀਂ ਪਹੁੰਚਣ ਦੇਣਗੇ ਵੱਧ ਤੋਂ ਫੜ ਲੈਣਗੇ ਪਰਚਾ ਦੇ ਦੇਣਗੇ ਅੰਦਰ ਦੇ ਦੇਣਗੇ ਪਰ ਜੇ ਤੁਸੀਂ ਨਾ ਪਹੁੰਚੇ ਉਹ ਆ ਲੁਧਿਆਣੇ ਵਾਲੋ ਨੇੜੇ ਨੇੜੇ ਉਹ ਮਰੀਆਂ ਜ਼ਮੀਰਾਂ ਵਾਲੋ ਲਾਂਤ ਕੋ ਤੁਸੀਂ ਉੱਠ ਕੇ ਇੱਥੋਂ ਆ ਜਾਓ ਏ ਜੇ ਤੁਸੀਂ ਜੀ ਅੱਜ ਵੀ ਨਾ ਉੱਠੇ ਨਾ ਫਿਰ ਭੁੱਲ ਜਾ ਵੀ ਤੁਸੀਂ ਕਿਤੇ ਜ਼ਿੰਦਗੀ ਦੇ ਵਿੱਚ ਤੁਸੀਂ ਉੱਠ ਖੜੋਗੇ ਕਿੰਨੇ ਪਿੰਡ ਨੇ ਲਧਾਨੇ ਦੇ ਵਾਲੇ ਦੇਲੇ ਉੱਠ ਕੇ ਤੁਸੀਂ ਬੱਚਾ ਬੱਚੀ ਉਹਦੇ ਝੋਕ ਦੇ ਉੱਥੋਂ ਨਹੀਂ ਲਿਆਓ ਬੰਦੇ ਯਾਰ ਉਹਨੇ ਬੰਦੇ ਤੁਸੀਂ ਪਹੁੰਚ ਗਏ ਮੈਂ ਕਹਿੰਦਾ ਉੱਥੇ ਬੁੜੀਆਂ ਪਹੁੰਚ ਗਿਆ ਜਬਾਕ ਥੋੜੀ ਮਜਾਲ ਨਹੀਂ ਕਿਸੇ ਰੀ ਤੇ ਕਿੰਨਾ ਕ ਨੂੰ ਰੋਕ ਲੈਣਗੇ ਕਿੰਨਾ ਕ ਨੂੰ ਨਾਕੇ ਲਾਗਦੇ ਨੇ ਕੀ ਕਰ ਦੇਣਗੇ ਗੋਲੀਆਂ ਮਾਰ ਦੇਣਗੇ ਇੱਕ ਪਾਸੇ ਨਾ ਲਾਂਟੀਆਂ ਨੇ ਉਹਨਾਂ ਬਿਠਾ ਕੇ ਬਰਾਬਰ ਪ੍ਰਵਾਸੀਆਂ ਨੂੰ ਤੇ ਦੂਜਿਆਂ ਨੂੰ ਡਾਂਗਾ ਵਾਲਿਆਂ ਨੂੰ ਬਰਾਬਰ ਬਿਠਾ ਕੇ ਸਟੇਜ ਲਵਾਈ ਹੋਈ ਹੈ ਪੁਲਿਸ ਦੀ ਸਟੇਜ ਉਹਨੂੰ ਪਲਸ ਪ੍ਰੋਟੈਕਟ ਕਰ ਰਹੀ ਆ ਸਾਨੂੰ ਸਾਨੂੰ ਭੜਾਈ ਫਿਰਦੇ ਖੜੀ ਜਾਂਦੇ ਆ ਡਾਂਗਾ ਮਾਰ ਜਾਂਦੇ ਆ ਔਰ ਨਾਲ ਦਾ ਵੀ ਡਾਂਗਾ ਮਾਰੀਆਂ ਉੱਥੇ ਹੁਣ ਕਿੰਨਿਆਂ ਨੂੰ ਕਿੰਨਿਆਂ ਨੂੰ ਇਹ ਫੜ ਲੈਣਗੇ ਵਰ ਨਹੀਂ ਉੱਠਣਾ ਤੁਸੀਂ ਨਹੀਂ ਉੱਠਣਾ ਤੁਹਾਡੇ ਲਈ ਲੜਨ ਵਾਲੇ ਮਰਨ ਵਾਲੇ ਲੋਕ ਲੱਖਾਂ ਬੰਦਾ ਪੰਜਾਬ ਦਾ ਲੱਖਾਂ ਬੰਦਾ ਠੀਕ ਆ ਜਿਹੜੇ ਬੰਦੇ ਨੇ ਫੜੇ ਆ ਜਿਹੜੇ ਬੰਦੇ ਦਾ ਨੇ ਰੀਟੇਨ ਕਰ ਲਏ ਰਾਜ ਰੋਖ ਲੋ ਅਲਗਾ ਲੱਡਾ ਪਰ ਘੱਟੋ ਘੱਟ ਤੁਸੀਂ ਇਹਦਾ ਸੋਚ ਲਓ ਤੁਸੀਂ ਐਨੇ ਤਾਂ ਆਲੇ-ਦਾਲੇ ਪਿੰਡ ਹੀ ਨਹੀਂ ਲੁਧਿਆਣੇ ਦੇ ਇਕੱਲਾ ਲੁਧਿਆਣਾ ਇਹਨੂੰ ਠੱਲ ਪਾ ਦਿੰਦਾ ਗੱਡੀਆਂ 2 ਮਿੰਟਾਂ ਦੇ ਦੂਜੇ ਪਾਸੇ ਹੀ ਹੋਗੀਆਂ ਬਈ ਨੂੰ ਨਹੀਂ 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 ਦੁੰਦ ਕਿੱਥੀ ਜੱਦ ਮਾੜਾ ਜ ਆਹੀ ਆਇਆ ਉਹ ਮਾਰਾ ਬਾਈ ਸੋ ਪਹੁੰਚਾਂਗੇ ਬਾਈ ਹਰ ਹਾਲ ਪਹੁੰਚਾਂਗੇ ਕੋਈ ਗੱਲ ਨਹੀਂ ਪਹੁੰਚੋ ਬਸ ਕਰਾ ਉਥੇ ਪਹੁੰਚੋ ਕੋਈ ਗੱਲ ਨਹੀਂ ਫੜ ਲੈਣ ਯਾਰ ਚਾਹੇ ਲੱਖ ਫੜ ਲੈਣ ਉਹ ਪਿੰਡ ਚ ਬਾੜ ਦੇ। ਇੱਥੇ ਗਲੀ ਚ ਬਾੜ। ਕਰੇਗਾ ਮੈਨੂੰ ਇਹਦਾਵੇਂ ਦੋ ਇਹਨੇ ਮੂਹਰੇ ਕਰਦੇ ਹੋਂ। ਨਹੀਂ ਨਹੀਂ ਤੂੰ ਵਗਰਾ ਪਿੰਡਸ ਦਾ ਬਾੜ। ਉਹ ਬੰਦ ਸਾਂ ਬੁੱੱਜੜ ਬਣ ਗਿਆ ਤੂੰ ਬੁੱੱਜੜ ਅੱਜ ਬੁੱੱਜੜ ਕੇ ਜਿਹੜੀ ਆਲਸਾਂ ਬੁੱੱਜੜਾ ਤੂੰ ਪੰਜਾਬ ਦਾ। ਤੂੰ ਪੰਜਾਬ ਦਾ ਕਾਤਲ ਲੋਗੋਂ ਤੁਸੀਂ। ਲਹੂ ਪੀਣੀਆਂ ਜੋਕਾਂ ਜਿਹੜੀਆਂ ਤੁਸੀਂ ਪੰਜਾਬ ਨੂੰ ਚਿੰਬੜੀਆਂ। ਮਾਰਤਾ ਪੰਜਾਬ ਕਾਲੇ ਪਾਣੀਆਂ ਨਾਲ ਜ਼ਹਿਰ ਨਾਲੋਂ ਤੁਸੀਂ ਸੁਰੱਖਿਆ ਦੇ ਰਹੇ ਹੋ ਵੀ ਇਹ ਤਾਂ ਅਹੀਂ ਚੱਲੂਗਾ ਤਾਂ ਅਹੀਂ ਪਊਗਾ ਕਿੰਨਾ ਚਿਰ ਉੱਠਣਗੇ ਲੋਕ ਪੰਜਾਬ ਦੇ ਉੱਠਣਗੇ ਇਹ ਯਾਦ ਰੱਖੀ ਇਹ ਜਿੰਨਾ ਦਿਵਾਓਗੇ ਉਹਨਾਂ ਉੱਠਣਗੇ ਕਿੰਨੇ ਕਨੂੰ ਦੱਬ ਲਓਗੇ ਕਿੰਨੇ ਕਨੂੰ ਰੋਕ ਲਓਗੇ ਇਹ ਜਿੱਤੇ ਰੱਖਿਓ ਗੱਲ ਦਾ ਹੋਰੇ ਕੱਲਾ ਭਵੰਤ ਨਹੀਂ ਕੇਦਰੀਆਲ ਵੀ ਇਹ ਗੱਲ ਦਾ ਜ਼ਿੰਮੇਵਾਰ ਹੈ ਇਹ ਸਾਰੇ ਗੇਰਗੁਰ ਕੱਢੀ ਬੈਠਿਆ ਇਹਦਾ ਕੋਈ ਨਹੀਂ ਪੱਖ ਕਿਛੇ ਦੀ ਕੱਪਲਾ ਨੂੰ ਕੱਪੈਣ ਹੈ ਨਹੀਂ ਇਹ ਉਪ ਸਿੱਧਾ ਸਿੱਧਾ ਬਾੜ ਸਿੱਧਾ ਬਾੜ ਸਿੱਧਾ ਬਾੜ ਦੇ ਸਿੱਧਾ ਯਾਰ ਸਿੱਧਾ ਬਾੜ ਦੇ ਨਾ ਯਾਰ ਤੂੰ ਚਾਰ ਹੋ ਗਏ ਹਾਰਨ ਤੇ ਹੱਥ ਰਖਾਣ ਦੇ ਹੱਥ ਰਖਾ ਹੱਥ ਰਖਾਣ ਤੇ ਉਹ ਯਾਰ ਗਮੂਰੀ ਵੰਦਾ ਭਾਈ ਇਹ ਥੋਪ ਨੂੰ ਪਿੰਡਾਂ ਦਾ ਵੀ ਨਹੀਂ ਪਤਾ ਯਾਰ ਨੂੰ ਟਰੈਕਟਰ ਮੂਰੇ ਕਰ ਦਿੱਤਾ ਖਿੱਚ ਖਿੱਚ ਰੰਗ ਮੂਰੇ ਕਰਦੇ ਚੋਰ ਆ ਕਹਿੰਦੇ ਚੋਰ ਟਰੈਕਟਰ ਮੂਰੇ ਕਰਦੇ ਕਹਿੰਦੇ ਟਰੈਕਟਰ ਮੂਰੇ ਕਰਦੇ ਮੋੜ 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 ਉਤਰ ਕੇ ਪਾ ਅਗਲੇ ਮੇਜਾ ਮੋੜ ਸੀ ਹੈ ਉਤਰ ਕੇ ਪਾ ਖੜ ਦੇ ਖਾਂ ਮੋੜ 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 ਭੈਣ ਜਦ ਤੱਕ ਲੱਗਿਆ ਖੜ ਖੜ ਮੋੜ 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 ਭੈਣ ਦਾ ਯਾਰਾ ਬੰਦ ਵੀ ਹਿਚ ਬਾੜ ਲਈ ਮੋੜ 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 ਭੈਣ ਦਾ ਯਾਰਾ ਮੋੜ ਲੈ ਵਾ ਗੱਲੀ ਬਾਤ ਹੋ ਗਈ ਕਰਦੀ ਮਰਨੀ ਨਹੀਂ ਓ ਮੋਲਾ ਅੱਡੀ ਮੋੜਨੇ ਨੂੰ ਮੁਰਾ ਬੰਦਾ ਯਾਰ ਆ ਦੇਖਾ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਆ ਗੁੰਡਾ ਕਰਦੀ ਦੇਖੋ ਆ ਦੇਖੋ ਆ ਦੇ ਆ ਦੇਖੋ ਗੁੰਡਾ ਕਰਦੀ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਇਹਨਾਂ ਦੀ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਆ ਗੁੰਡਾ ਕਰਦੀ ਦੇਖੋ ਪੁਲਿਸ ਦੀ ਤੁਸੀਂ ਪਾਣੀ ਨਹੀਂ ਪੀਂਦੇ ਨਹੀਂ ਨਹੀਂ ਆਉਂਦਾ ਯਾਰ ਅਸੀਂ ਨਹੀਂ ਆਉਦੇ ਤੁਸੀਂ ਨਹੀਂ ਪਾਣੀ ਪੀਂਦੇ ਤੂੰ ਜਵਾਬ ਜਵਾਬ ਮੜਾ ਹਿੱਸਾ ਲਾ ਵੇ ਹਿੱਸਾ ਨਾ ਗੱਡੀ ਇਹਨਾਂ ਨੇ ਮਗਰੋਵਾਰੀ ਵਿੱਚ ਮਗਰੋਵੀ ਮਾਰੀ ਮਗਰ ਗੱਡੀ ਵਿੱਚ ਤੇ ਓਹ ਰੇੜੀ ਵਾਲੇ ਕਾ ਤੂੰ ਕਾ ਵੈਰੀ ਬਣਿਆ ਓਏ ਓ ਤੂੰ ਤਾਂ ਪੰਜਾਬੀ ਐ ਤੂੰ ਹੀ ਨਹੀਂ ਪਾਣੀ ਪੀਣਾ ਅੱਗ ਲਾ ਦਿਓ ਅੱਗ ਆਪਾਂ ਨੂੰ ਅੱਗ ਲਾ ਦਿਓ ਹੀ ਮਾਰ ਦਿਓ ਬਾਈ ਪੈਟਰੋਲ ਪਾ ਕੇ ਅੱਗ ਲਾ ਦਿਓ ਅੱਗ ਲਾ ਦਿਓ ਲੱਖਾਂ ਘੇਰਦੇ ਹੋ ਸੱਖਾਂਾਂ ਆ ਕੇ ਲੜ ਲਿਆਣੇ ਜਾਂਦਾ ਕਿਉਂ ਬਾਈ ਕੀ ਗੱਲ ਗੱਤ ਕਰਦੇ ਹੀ ਕਾਦੇ ਲਈ ਦੱਸੋ ਦੱਸ ਤੁਸੀਂ ਨਹੀਂ ਪਾਣੀ ਪੀਂਦੇ ਤੁਸੀਂ ਪੀਂਦੇ ਨਹੀਂ ਹੁਣ ਜਵਾਕ ਨਹੀਂ ਪੀਂਦੇ ਬਾਈ ਤੁਸੀਂ ਘੈਰਾ ਪੀਂਦੇ ਨਹੀਂ ਨਹੀਂ ਅਸੀਂ ਨਹੀਂ ਆਉਣਾ ਬਈ ਚੱਕਦਾ ਅਸੀਂ ਨਹੀਂ ਆਉਣਾ ਓਏ ਲੋਕ ਖਦੂਆ ਆ ਆ ਰੇਡੀਓ ਲੋਕ ਹੁਣ ਤੱਕ ਇੱਥੋਂ ਹੁਣ ਗੱਡੀ ਨਹੀਂ ਨਿਕਲਨੀ ਬਈ ਗਲੀ ਭੀੜੀਆਂ ਫਸ ਗਈ ਜੀ ਲਾ ਬਈ ਪਿੰਡੋਂ ਬੰਦਾ ਹੀ ਨਿਕਲ ਰਿਹਾ ਕੋਈ ਬਾਹਰ ਯਾਰ ਕਮਾਲ ਦੀ ਗੱਲ ਨੇ ਪਿੰਡ ਕਿਹੜਾ ਹੈ ਯਾਰ ਭੈਣ ਤੇ ਰਾਮਾ ਪਤਾ ਨਹੀਂ ਕਿਹੜਾ ਰਾਮਾ ਸ਼ੈਦਰਾ ਰਾਮਾ ਨਹੀਂ ਨਹੀਂ ਤਾਂ ਯਾਰ ਭੈਣ ਜੋ ਲੁਧਿਆਣਾ ਦੇ ਨੇੜੇ ਸੀਗਾ ਉਹ ਤਾਂ ਕੀ ਨਾਂ ਦਾ ਭੈਣ ਜੋ ਇਹ ਰਿਹਾ ਕੀ ਨਾਂ ਵੀ ਹੈ ਭੈਣ ਚ ਪਿੰਡ ਦਾ ਵੀ ਪਤਾ ਨਹੀਂ ਲੱਗਿਆ ਸੱਜਾ ਕਲਾ ਹਿੱਸਾ ਜਪਿਆ ਸੀ ਸੱਜਾ ਨਹੀਂ ਨਹੀਂ ਭੰਨ ਦੋ ਯਾਰ ਗੱਡੀ ਭੰਨਦੇ ਤੁਸੀਂ ਭੰਨੋ ਪਾਂਨ ਤੋਂ ਗੱਡੀ ਪਾਂਦਿਓ ਉਹ ਪਿੰਡਾਂ ਮੇਰੇ ਤੇ ਬੋਲ ਕੇ ਆਏ ਆਪਾਂ ਉਤੇ ਕਿਹੜਾ ਪਿੰਡ ਜਿਹੜਾ ਨੇ ਵਾਲੇ ਉਹਦੇ ਉਰਲੇ ਪਾਸੇ ਅਹ ਨਹੀਂ ਕਿਹੜਾ ਭਾਂਗ ਮੁਲਾਪੁਰ ਦੇ ਨਾਲ ਇਧਰਲੀ ਟਰੈਕਟਰ ਵਾਲੇ ਮਰਵਾਤਾ ਸੀ ਅਸੀਂ ਇਹ ਨਹੀਂ ਖੁੱਲਦੀ ਪੰਨੋ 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 ਸਿੱਕਾ टाकी ਪੱਟੀ ਜੀ टाकी ਪੱਟੀ ਜਾਂਦੇ ਆ ਕੋਈ ਨਹੀਂ ਪਟਣਦੇ ਯਾਰ ਪਟ ਦੇਣ ਦੇ ਕੋਈ ਨਹੀਂ ਪਟ ਦੇਣ ਦੇ ਪਟ ਦੇਣ ਦੇ ਕੋਈ ਨਹੀਂ ਆ ਦੇਖ ਲੋ ਇਹਨਾਂ ਬੱਚੜਾਂ ਦਾ ਹਾਲ ਓਏ ਬੱਚੜਾਂ ਦਾ ਹਾਲ ਦੇਖ ਲੋ ਪੰਜਾਬ ਦੇ ਲੋਕੋ ਹਲੇ ਵੀ ਨਹੀਂ ਉਹ ਲਾਂਨ ਤੇ ਉੱਠਣਾ ਓਏ ਉਹ ਲੱਖ ਦੀ ਲਾਂਨ ਤਾਂ ਉਹ ਤੁਹਾਨੂੰ ਘਰਾਂ ਚ ਆ ਪਏ ਓਏ ਆ ਪਿੰਡਾਂ ਵਾਲੇ ਦੇਖ ਲੋ ਕੋਈ ਬੰਦਾ ਨਹੀਂ ਨੇੜੇ ਆ ਰਿਹਾ ਉਹ ਤਮਾਸ਼ਾ ਦੇਖੀਏ ਇਹਦੇ ਵਿੱਚ ਗੱਡੀ ਬੈਕ ਕਰਕੇ ਵਿੱਚ ਮਾਰਦੇ ਵਾਹ ਪਿੱਛੇ ਗੱਡੀ ਲੱਗੀ ਨਾਲ ਪਿੱਛੇ ਨਾਲ ਨਾਲ ਲਾਈ ਵੜੀ ਬਾਈ ਮਰੇ ਮੁੜਦੀ ਨਹੀਂ ਨਹੀਂ ਨਹੀ ਨਿਕਲਣਾ ਬਾਈ ਨਹੀਂ ਤੂੰ ਭੰਨ ਦੇ ਯਾਰ ਭੰਨ ਦਿਓ ਨਹੀਂ ਨਿਕਲਣਾ ਹੀ ਉਦੂ ਲੋਕ ਆ ਭੈਣ ਜਦ ਘਰਾਂ ਚ ਵੜੀ ਲੋਕ ਤੁਸੀਂ ਖੜੇ ਆ ਕੱਚਾ ਜੱਟ ਤੇ ਬਈ ਇਹਨਾਂ ਦੀ ਭੈਣ ਦੇ ਯਾਰ ਉਹ ਇਹਨਾਂ ਨੂੰ ਵੀ ਨਹੀਂ ਪਤਾ ਭੈਣ ਦੀ ਲੰਨ ਤੇ ਸੋਡੇ ਖਤਰ ਭੈ ਤੁਰੇ ਫਿਰਦੇ ਆ ਤੁਸੀਂ ਆਦੇ 12 ਜਵੇਗਾ ਸਕਦੇ ਇਥੇ ਪਿੰਡ ਇਕੱਠਾ ਕਰ ਮੋਕਾ ਦੇ ਕੇ ਦੱਸ ਮੈਂ ਮਾ ਤੇ ਨੂੰ ਮੇਰੇ ਅੱਗੇ ਪਰਲੀ ਗਲੀ ਮੋੜਦਾ ਗਲੀ ਭੀੜੀ ਜੀ ਉਹ ਤੂੰ ਭੈਣ ਦਾ ਭਾਈ ਉਧਰ ਟਰੈਕਟਰ ਆ ਗਿਆ ਮੁਰੇ ਯਾਰ ਮੈਂ ਕਿਧਰ ਮੋੜ ਲਵਾਂ ਟਰੱਕ ਤੋਂ ਮੈਂ ਤੁਹਾਨੂੰ ਉਹਦੀ ਭੈਣ ਚੁੱਕ ਲਵਾਂ ਨੌੜਾ ਲਗਾ ਦੀ ਤਰ੍ਹਾਂ ਮੈਂ ਕਹੇ ਜਨਾ ਵੀ ਇਹ ਗੱਡੀ ਭੈਣ ਦਾ ਯਾਰ ਉਹ ਇਧਰ ਨੂੰ ਮੋੜ ਲਾ ਤਰਮਾ ਉਹਦੀ ਕਹੇ ਮੈਂ ਗੱਡੀ ਪੁਲਿਸ ਦੀ ਆ ਮੈਂ ਤਾਂ ਕਹ ਬਾਈ ਸਿੰਪਲ ਕਾਰ ਵੀ ਆਉਂਦੀ ਐ ਮੈਨੂੰ ਪੰਡ ਭੈਣ ਜਤਨੀ ਪਤਾ ਕੀ ਨਾ ਪੰਡ ਦੇ ਨੀ ਲੋਕਾਂ ਨੂੰ ਗਾਉਂ ਕੀ ਨਹੀਂ ਬਾਈ ਬਾਹਰ ਨਿਕਲ ਰਹੀ ਪਏ ਦਿਮਾਚਾ ਦੇਖੀ ਹੁੰਦੇ ਤਾਂ ਹੋਰ ਮਨਸ਼ੀ ਸ਼ਾਲਾ ਹੀ ਉਹ ਖੜਨੀ ਉਹ ਬਾਈ ਹੈਲੋ ਉਹ ਬਾਈ ਉਹ ਬਾਈ ਹੈਲੋ ਉਹ ਬਾਈ ਹੈਲੋ ਐਂ ਦੀ ਫੁੱਦੀ ਖੜਨੀ ਨਹੀਂ ਦਿੰਦੇ ਕਿਸੇ ਨੂੰ ਨਾ ਨਹੀਂ ਪੈਂ ਤੇ ਮੜਾ ਪਿੰਡ ਚੋਕਾ ਅੱਕਾ ਬੱਜੇ ਫਿਰ ਤਾਂ ਠੀਕਾ ਲੋਕਾਂ ਨੂੰ ਆਹ ਦੇ ਵਿੱਚ ਕੋਣ ਦੱਬੂ ਤੇ ਉਹ ਖੜੇ ਆ ਲੋਕ ਭਾਏ ਗਰਾਂ ਮਰੇ ਨਿਕਲੇ ਲੋਕ ਬਾਹਰ ਡਾਈ ਬਿਠਾ ਲੈ ਦਸ ਯਾਰ ਆ ਫੈਂਟ ਕਾਲੇ ਪਤਾ ਲੱਗ ਗਏ ਉਹ ਵੀ ਲੱਖਾ ਬਾਈ ਉਹ ਆ ਸਾ ਦੇਖੀ ਜਾਂਦੇ ਖੜੇ ਆ ਉਹ ਲੋਕ ਆ ਸਪੀਕਰ ਲੱਗੇ ਹੋਏ ਤਾਂ ਹਾਲਾ ਆ ਆਮ ਨਾਲ ਕੀ ਹੈ ਗੁਰਦਾਰਾ ਕੀ ਹੈ ਪਤਾ ਨਹੀਂ ਗੁਰਦਾਰਾ ਕੀ ਹੈ ਬਾਈ ਤਾਂ ਹਾਂ ਜੁੰਟ ਲੱਗੀ ਹੋਈ ਹੈ ਖੜਦੇ ਨਹੀਂ ਹੁੰਦੇ ਉਹ ਬਾਹਰ ਦਵਾਈ ਜਾਂਦੇ ਲੋਕ ਖੜਦੇ ਨਹੀਂ ਹੁੰਦੇ ਉਹ ਦੇਖੋ ਕਾਲਾ ਗੱਡੀ ਜਾਂਦੇ ਆ ਪਰ ਕਿੰਨੇ ਕੁ ਨਹੀਂ ਖੜਨਦੇ ਨੇ ਕਿੰਨੇ ਹੋਣੇ ਪੁਲਿਸ ਵਾਲੇ 50 ਜਣੇ ਹੋਣੇ ਹੋਰ ਕਿੰਨੇ ਕੁ ਹੋਣੇ ਪਿੰਡ ਤਾਂ ਪਿੰਡ ਤਾਂ ਇੰਨਾ ਤੇਰੇ ਨਾਲ ਫੋਨ ਚੱਲਦਾ ਫੋਨ ਨਾਲ ਫੋਨ ਵੀ ਹੁਣ ਇੱਥੇ ਬੰਦ ਸੀ ਛੀਸਾ ਪਨਣਾ ਕੋਈ ਨਹੀਂ ਕੋਈ ਪਾੰਧਾ ਪਾੰਧਾ ਆ ਦੇ ਆ ਦੇ ਬਚੜੋ ਆ ਬਚੜੋ ਕੋਈ ਨਹੀਂ ਪਾੰਧੋ ਆ ਦੇਖੋ ਬਚੜੋ ਆ ਆ ਬਚੜੋ ਆ ਬਚੜਾ ਦਾ ਕੰਮ ਹੈ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਉਹ ਪਿੰਡ ਵਾਲੇ ਲਾਹਨਤ ਕਰੋ ਉਹ ਲਾਹਨਤ ਕਰੋ ਲੋਕ ਉਹ ਸੋਡੀ ਖਾਤਰ ਲੜਨ ਵਾਲੇ ਬੰਦੇ ਘਰਾਂ 'ਚ ਖੜੇ ਆ ਓਏ